ਮਾਰਗ ਪਾਵੈ। ਹਰਿ ਅੰਤਰ ਜਾਮੀ ਸਭ ਬਿਧ ਜਾਣੈ, ਤਾਂ ਕਿਸ ਪਹਿ ਆਖ ਸੁਣਾਈਐ। ਕਹਿਣੈ ਕਥਨ ਨਾ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਅਵਰ ਓਟ ਮੈਂ ਸਗਲੀ ਦੇਖੀ, ਇਕ ਤੇਰੀ ਓਟ ਰਹਾਈਐ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਸਤਿਗੁਰੂ ਜੀ ਦੇ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਬੜਭਾਗੀ ਹਾਂ ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੈ ਹਰ ਸੇਵਾ। ਬੜਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਆਓ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਲਵਾਈਏ। ਦੋ ਜਹਾਨ ਦੇ ਵਾਲੀ ਪੂਰਨ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨਿਰੰਕਾਰੀ ਜੋਤ, ਜਿਨ੍ਹਾਂ ਦੀ ਵਡਿਆਈ ਆਪ ਜੀ ਸਰਵਣ ਕਰਦੇ ਆ ਰਹੇ ਹੋ, ਲੜੀਵਾਰ ਕਥਾ। ਸਤਿਗੁਰੂ ਜੀ ਬਚਨ ਕਰਦੇ ਨੇ, ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਨਾਮ ਕੀ ਮਹਿਮਾ ਸੰਤ ਰਿਦ ਵਸੈ, ਸੰਤ ਪ੍ਰਤਾਪ ਦੁਰਗ ਸਭ ਨਸੈ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੋ ਆਓ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇਤਿਹਾਸ ਸਰਵਣ ਕਰਦੇ ਆ ਰਹੇ ਹੋ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨਿਰੰਕਾਰੀ ਜੋਤ, ਗੁਰਮੁਖ ਪਿਆਰਿਓ, ਆਪ ਜੀ ਸਰਵਣ ਕੀਤਾ ਸੀ ਪਿੱਛੇ ਕਿ ਧਰਤੀ ਨੇ ਪੁਕਾਰ ਕੀਤੀ ਕਿ ਮੇਰੇ ਤੋਂ ਪਾਪਾਂ ਦਾ ਭਾਰ ਨਹੀਂ ਝੱਲਿਆ ਜਾਂਦਾ, ਜ਼ੁਲਮ ਦਾ ਭਾਰ ਨਹੀਂ ਝੱਲਿਆ ਜਾਂਦਾ, ਕੋਈ ਐਸਾ ਮਹਾਬਲੀ ਭੇਜੋ ਕਿ ਮੇਰਾ ਇਹ ਤਪਦਾ ਹਿਰਦਾ ਸ਼ਾਂਤ ਹੋ ਜਾਵੇ। ਧਰਤੀ ਡੋਲ ਕੇ ਇਹ ਬੇਨਤੀ ਕਰਨ ਲੱਗੀ ਪਰਮਾਤਮਾ ਦੇ ਅੱਗੇ। ਭਾਈ ਗੁਰਦਾਸ ਜੀ ਨੇ ਜੋ ਆਪਣੀਆਂ ਵਾਰਾਂ ਦੇ ਵਿੱਚ ਲਿਖਿਆ, ਉਹ ਗੱਲਬਾਤ ਜੋ ਧਰਤੀ ਨੇ ਪਰਮਾਤਮਾ ਅੱਗੇ ਜੋਦੜੀ ਕੀਤੀ, ਉਹ ਸਾਰੀ ਗੱਲਬਾਤ ਆਪ ਜੀ ਸਰਵਣ ਕੀਤੀ ਹੈ। ਤੇ ਅੱਗੇ ਆਪ ਜੀ ਨੇ ਇਹ ਵੀ ਸਰਵਣ ਕੀਤਾ ਸੀ ਕਿ ਗੁਰੂ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਜਦੋਂ ਪ੍ਰਕਾਸ਼ ਹੋਇਆ, ਆਗਮਨ ਹੋਇਆ ਸਤਿਗੁਰਾਂ ਦਾ, ਤਾਂ ਉਸ ਟਾਈਮ ਦੀਆਂ ਵਾਰਾਂ ਭਾਈ ਗੁਰਦਾਸ ਜੀ ਨੇ ਲਿਖੀਆਂ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪੇ ਅੰਧੇਰ ਪਲੋਆ। ਇਹ ਕੱਲ ਵੀ ਆਪ ਜੀ ਸਰਵਣ ਕੀਤਾ ਸੀ ਕਿ ਜੇਕਰ ਸੂਰਜ ਚੜ੍ਹ ਗਿਆ ਤੇ ਸੂਰਜ ਚੜ੍ਹਿਆ ਤਾਂ ਹਨੇਰਾ ਤੇ ਦੂਰ ਹੋ ਗਿਆ, ਪਰ ਹਜੇ ਵੀ ਧੁੰਦ ਛਾਈ ਹੋਈ ਸੀ। ਕਾਹਦੀ ਧੁੰਦ ਛਾਈ ਹੋਈ ਸੀ? ਧੁੰਦ ਛਾਈ ਹੋਈ ਸੀ ਪਾਪਾਂ ਦੀ, ਧੁੰਦ ਛਾਈ ਹੋਈ ਸੀ ਪਖੰਡ ਦੀ। ਤੇ ਸਤਿਗੁਰਾਂ ਨੇ ਫਿਰ ਉਹ ਧੁੰਦ ਦੂਰ ਕਰਨ ਵਾਸਤੇ ਹਨੇਰੀ ਚਲਾ ਦਿੱਤੀ, ਕਿਉਂਕਿ ਧੁੰਦ ਹਨੇਰੀ ਦੇ ਨਾਲ ਲਹਿੰਦੀ ਹੈ। ਸੂਰਜ ਭਾਵੇਂ ਕਿੰਨਾ ਵੀ ਰੋਸ਼ਨੀ ਦੇ ਦੇਵੇ, ਚੜ੍ਹ ਜਾਵੇ, ਪਰ ਧੁੰਦ ਜਿਹੜੀ ਹੈ ਨਾ, ਉਹ ਕੇਵਲ ਤੇ ਕੇਵਲ ਹਨੇਰੀ ਦੇ ਨਾਲ ਜਦੋਂ ਹਵਾ ਚੱਲਦੀ ਹੈ ਉਦੋਂ ਲਹਿੰਦੀ ਹੈ, ਉਦੋਂ ਥੱਲੇ ਲਹਿੰਦੀ ਹੈ। ਤੇ ਸਤਿਗੁਰੂ ਜੀ ਨੇ ਜਦੋਂ ਇਹ ਅਗਿਆਨ ਦਾ ਜਿਹੜਾ ਹਨੇਰਾ ਸੀ, ਇਹ ਧੁੰਦ ਸੀ ਜਿਹੜੀ ਛਾਈ ਹੋਈ ਪਖੰਡ ਦੀ, ਉਹਨੂੰ ਲਾਹੁਣ ਵਾਸਤੇ, ਉਹਨੂੰ ਦੂਰ ਕਰਨ ਵਾਸਤੇ ਸਤਿਗੁਰਾਂ ਨੇ ਗਿਆਨ ਦੀ ਹਨੇਰੀ ਚਲਾਈ।
ਤੇ ਗੁਰਮੁਖ ਪਿਆਰਿਓ, ਬਾਣੀ ਦੇ ਵਿੱਚ ਵੀ ਬਚਨ ਦਰਜ ਹੈ, ਗਿਆਨ ਕੀ ਆਈ ਆਂਧੀ, ਕਹਿੰਦੇ ਹਨੇਰੀ ਚਲਾ ਦਿੱਤੀ ਗਿਆਨ ਦੀ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮਾਤਾ ਤ੍ਰਿਪਤਾ ਜੀ ਦੇ ਘਰ ਪੈਦਾ ਹੋਏ, ਉਹਨਾਂ ਦੀ ਕੁੱਖ ਤੋਂ ਪੈਦਾ ਹੋਏ। ਮਹਿਤਾ ਕਲਿਆਣ ਦਾਸ ਜੀ ਉਹਨਾਂ ਦਾ ਅਸਲੀ ਨਾਮ ਸੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਦਾ ਨਾਮ ਮਹਿਤਾ ਕਲਿਆਣ ਦਾਸ। ਤੇ ਆਮ ਆਪਾਂ ਸੁਣਦੇ ਹੋਵਾਂਗੇ ਕਿ ਪ੍ਰਚਾਰਕ ਜਿਹੜੇ ਨੇ ਉਹ ਮਹਿਤਾ ਕਾਲੂ ਜੀ ਹੀ ਬੁਲਾਉਂਦੇ ਨੇ, ਕਿਉਂਕਿ ਉਹਨਾਂ ਦਾ ਮਹਿਤਾ ਕਾਲੂ ਜੀ ਹੀ ਮਸ਼ਹੂਰ ਸੀ ਨਾਮ। ਪਰ ਉਹਨਾਂ ਦਾ ਅਸਲੀ ਨਾਮ ਸੀ ਮਹਿਤਾ ਕਲਿਆਣ ਦਾਸ। ਤੇ ਮਹਿਤਾ ਕਲਿਆਣ ਦਾਸ ਜੀ ਪਟਵਾਰੀ ਦਾ ਕੰਮ ਕਰਦੇ ਹੁੰਦੇ, ਬਹੁਤ ਵੱਡੇ ਅਹੁਦੇ ਤੇ ਸਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਜੀ। ਜੇ ਇੱਕ ਵਿਚਾਰ ਕਰੀਏ ਨਾ ਅੱਜ ਦੇ ਸਮੇਂ ਸਮੇਂ ਦੇ ਹਿਸਾਬ ਦੇ ਨਾਲ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਅਹੁਦਾ ਸੀ ਨਾ, ਜਿਹੜਾ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਘਰ-ਬਾਰ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਆਪਾਂ ਦੁਨਿਆਵੀ ਪੱਖ ਤੇ ਜੇ ਸੋਚੀਏ ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਬਹੁਤ ਵੱਡੇ ਘਰਾਣੇ ਦੇ ਵਿੱਚੋਂ ਸਨ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਪਿਤਾ ਜੋ ਸੀ ਕਲਿਆਣ ਦਾਸ ਜੀ, ਉਹ ਛੋਟਾ ਮੋਟਾ ਅਹੁਦਾ ਨਹੀਂ ਸੀ ਉਹਨਾਂ ਦਾ, ਪਟਵਾਰੀ ਲੱਗੇ ਹੋਏ ਸਨ। ਤੇ ਗੁਰਮੁਖ ਪਿਆਰਿਓ, ਉਹਨਾਂ ਦੇ ਘਰ ਪਹਿਲਾਂ ਗੁਰਮੁਖ ਪਿਆਰੇ ਇੱਕ ਬੀਬੀ ਨੇ ਜਨਮ ਲਿਆ, ਇੱਕ ਲੜਕੀ ਨੇ ਜਨਮ ਲਿਆ, ਤੇ ਜਿਹਦਾ ਨਾਮ ਰੱਖਿਆ ਬੇਬੇ ਨਾਨਕੀ, ਭੈਣ ਨਾਨਕੀ ਵੀ ਸ਼ਬਦ ਆਉਂਦਾ ਇਤਿਹਾਸ ਦੇ ਵਿੱਚ, ਉਹਦਾ ਨਾਮ ਰੱਖਿਆ ਨਾਨਕੀ। ਤੇ ਗੁਰਮੁਖ ਪਿਆਰਿਓ, ਕੁਝ ਸਮੇਂ ਬਾਅਦ ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਰੀਰ ਧਾਰਨ ਕਰਕੇ ਸੰਸਾਰ ਤੇ ਆਏ, ਉਹ ਧਰਤੀ ਦੀ ਪੁਕਾਰ ਤੋਂ। ਤੇ ਇੱਕ ਗੱਲ ਨੋਟ ਕਰ ਲਿਓ ਕਿ ਪ੍ਰਮਾਤਮਾ ਉੱਥੇ ਆਉਂਦਾ ਜਿੱਥੇ ਹਿਰਦਾ ਤ੍ਰਿਪਤ ਹੋਵੇ, ਜਿੱਥੇ ਹਿਰਦਾ ਤ੍ਰਿਪਤ ਹੈ। ਤ੍ਰਿਪਤ ਸ਼ਬਦ ਜਿਹੜਾ ਹੈ, ਕਹਿੰਦੇ ਤ੍ਰਿਪਤ ਉਹ ਹੈ ਜਿਵੇਂ ਭਾਵੇਂ ਜੇਬ ਦੇ ਵਿੱਚ ਇੱਕ ਪੈਸਾ ਵੀ ਨਹੀਂ ਤੇ ਚਾਹੀਦਾ ਵੀ ਨਹੀਂ, ਪੈਰਾਂ ਦੇ ਵਿੱਚ ਪਾਉਣ ਵਾਸਤੇ ਜੋੜਾ ਨਹੀਂ ਤੇ ਚਾਹੀਦਾ ਵੀ ਨਹੀਂ। ਔਰ ਇਸ ਤਰ੍ਹਾਂ ਜੇ ਇਹ ਅਵਸਥਾ ਹੈ ਨਾ ਕਿਸੇ ਦੀ, ਕੋਲ ਚੀਜ਼ ਨਹੀਂ ਹੈ ਤੇ ਚਾਹੀਦੀ ਵੀ ਨਹੀਂ, ਕਹਿੰਦੇ ਉਹਨੂੰ ਕਹਿੰਦੇ ਨੇ ਤ੍ਰਿਪਤ, ਉਹ ਤ੍ਰਿਪਤੀ ਆ ਗਈ। ਤੇ ਦੇਖੋ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਤੇ ਆਮ ਇਹ ਬਚਨ ਨੇ ਗੁਰਮੁਖ ਪਿਆਰਿਓ, ਜਿੱਥੇ ਹਿਰਦਾ ਤ੍ਰਿਪਤ ਹੋਵੇ ਉੱਥੇ ਪਰਮਾਤਮਾ ਆਉਂਦਾ ਹੈ, ਉੱਥੇ ਨਿਰੰਕਾਰ ਆਉਂਦਾ। ਤੇ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ। ਬੇਦੀ ਕੁਲ ਦੇ ਗੁਰਮੁਖ ਪਿਆਰਿਓ, ਇੱਕ ਘਰਾਣੇ ਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ, ਪੂਰਨਮਾਸੀ ਵਾਲਾ ਦਿਨ ਸੀ। ਤੇ ਗੁਰਮੁਖ ਪਿਆਰਿਓ, ਚੌਦਾਂ ਸੌ ਉਣਹੱਤਰ ਸੰਨ ਦੇ ਵਿੱਚ, ਵਿਕਰਮੀ ਪੰਦਰਾਂ ਸੌ ਛੱਬੀ, ਤੇ ਗੁਰਮੁਖ ਪਿਆਰਿਓ ਇੱਕ ਇੱਕ ਪਹਿਰ ਅੰਮ੍ਰਿਤ ਵੇਲੇ ਅਹ ਸਤਿਗੁਰੂ ਜੀ ਦਾ ਅਵਤਾਰ ਹੋਇਆ, ਇੱਕ ਪਹਿਰ ਬਾਕੀ ਰਹਿੰਦਾ ਸੀ ਦਿਨ ਚੜ੍ਹਨ ਦੇ ਵਿੱਚ। ਤੀਸਰੇ ਪਹਿਰ ਸਤਿਗੁਰੂ ਪਾਤਸ਼ਾਹ ਜੀ ਦਾ ਅਵਤਾਰ ਹੋਇਆ, ਪ੍ਰਕਾਸ਼ ਹੋਇਆ। ਤੇ ਗੁਰਮੁਖ ਪਿਆਰਿਓ, ਜਦੋਂ ਸਤਿਗੁਰੂ ਪਾਤਸ਼ਾਹ ਜੀ ਦੀ ਜੋ ਦਾਈ ਸੀ ਉਹਦਾ ਨਾਂ ਸੀ ਦੌਲਤਾਂ ਦਾਈ। ਦੌਲਤਾਂ ਦਾਈ ਨੇ ਭੱਜ ਕੇ ਆ ਕੇ ਮਹਿਤਾ ਕਲਿਆਣ ਦਾਸ ਜੀ ਨੂੰ ਦੱਸਿਆ, ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਤੁਹਾਡੇ ਘਰ ਪੁੱਤਰ ਨੇ ਜਨਮ ਲਿਆ। ਤੇ ਗੁਰਮੁਖ ਪਿਆਰਿਓ, ਦੌਲਤਾਂ ਦਾਈ ਨੇ ਇੱਕ ਅਚਰਜ ਹੋਰ ਵੇਖਿਆ ਕਿ ਪਿਛਲੇ ਸਮਿਆਂ ਦੇ ਵਿੱਚ ਗੁਰਮੁਖ ਪਿਆਰਿਓ ਅੱਠ ਭੁਜਾਵਾਂ ਦੀਵਾ ਹੁੰਦਾ ਸੀ। ਪਿਛਲੇ ਸਮਿਆਂ ਵਿੱਚ ਲਾਈਟ ਦਾ ਪ੍ਰਬੰਧ ਨਹੀਂ ਸੀ। ਅੱਠ ਭੁਜਾਵਾਂ ਦੀਵਾ ਹੁੰਦਾ, ਉਹਦੀਆਂ ਅੱਠ ਭੁਜਾਵਾਂ ਹੁੰਦੀਆਂ, ਅੱਠ ਬੱਤੀਆਂ ਹੁੰਦੀਆਂ ਇੱਕ ਦੀਵੇ ਦੀਆਂ। ਤੇ ਉਹ ਅੱਠ ਭੁਜਾਵਾਂ ਵਾਲਾ ਦੀਵਾ ਸਤਿਗੁਰੂ ਜੀ ਨੇ ਜਿੱਥੇ ਸਤਿਗੁਰਾਂ ਨੇ ਅਵਤਾਰ ਧਾਰਨ ਕੀਤਾ, ਤੇ ਗੁਰਮੁਖ ਪਿਆਰਿਓ ਉੱਥੇ ਸਤਿਗੁਰੂ ਪਾਤਸ਼ਾਹ ਜੀ ਦੇ ਉਸ ਕਮਰੇ ਦੇ ਵਿੱਚ ਅੱਠ ਭੁਜਾਵਾਂ ਦੀਵਾ ਚੱਲ ਰਿਹਾ ਸੀ। ਤੇ ਅੱਠ ਭੁਜਾਵਾਂ ਦੀਵਾ ਤਾਂ ਬਾਲਿਆ ਜਾਂਦਾ ਸੀ ਪਿਛਲੇ ਸਮਿਆਂ ਦੇ ਵਿੱਚ ਜੇ ਬਹੁਤੀ ਰੋਸ਼ਨੀ ਦੀ ਲੋੜ ਹੁੰਦੀ।
ਤੇ ਗੁਰਮੁਖ ਪਿਆਰੇ, ਹੁਣ ਅੱਠ ਦੀਵੇ ਇੱਕ ਕਮਰੇ ਦੇ ਵਿੱਚ ਚੱਲ ਰਹੇ ਨੇ, ਦੇਖੋ ਕਿੰਨੀ ਰੋਸ਼ਨੀ ਹੋਵੇਗੀ, ਅੱਠ ਭੁਜਾਵਾਂ ਦੀਵਾ ਚੱਲ ਰਿਹਾ ਹੈ। ਪਰ ਦੌਲਤਾਂ ਦਾਈ ਇਹ ਵੇਖ ਕੇ ਹੈਰਾਨ ਹੋ ਗਈ ਕਿ ਜਦੋਂ ਸਤਿਗੁਰੂ ਜੀ ਦਾ ਪ੍ਰਕਾਸ਼ ਹੋਇਆ ਤਾਂ ਉਹਨੂੰ ਏਦਾਂ ਲੱਗਿਆ ਵੀ ਜਿਵੇਂ ਹਜ਼ਾਰਾਂ ਸੂਰਜ ਚੜ੍ਹ ਗਏ ਹੋਣ। ਤਾਂ ਕਰਕੇ ਤੇ ਫਿਰ ਆਸਾ ਦੀ ਵਾਰ ਦੇ ਵਿੱਚ ਲਿਖਣਾ ਪਿਆ ਸਤਿਗੁਰੂ ਜੀ ਨੂੰ, ਬਲਿਹਾਰੀ ਗੁਰ ਆਪਣੇ ਦਿਉਹਾਰੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਹਜ਼ਾਰਾਂ ਸੂਰਜ ਵੀ ਕਹਿੰਦੇ ਗੁਰੂ ਦੇ ਬਰਾਬਰ ਨਹੀਂ ਹਨ। ਤੇ ਗੁਰਮੁਖ ਪਿਆਰਿਓ, ਹਜ਼ਾਰਾਂ ਸੂਰਜ ਬਾਹਰ ਰੋਸ਼ਨੀ ਕਰ ਸਕਦੇ ਨੇ, ਇੱਕ ਸੂਰਜ ਹੈ ਬਾਹਰ ਰੋਸ਼ਨੀ ਕਰ ਸਕਦਾ ਹੈ, ਸੈਂਕੜੇ ਸੂਰਜ ਮਿਲਾ ਕੇ ਬਾਹਰ ਰੋਸ਼ਨੀ ਕਰ ਸਕਦੇ ਨੇ, ਪਰ ਤੇਰੇ ਹਿਰਦੇ ਵਿੱਚ ਚਾਨਣ ਨਹੀਂ ਕਰ ਸਕਦੇ, ਹਿਰਦੇ ਵਿੱਚ ਤੇਰੇ ਰੋਸ਼ਨੀ ਨਹੀਂ ਕਰ ਸਕਦੇ। ਜੇ ਹਿਰਦੇ ਵਿੱਚ ਚਾਨਣ ਕਰ ਸਕਦੇ ਨੇ ਗਿਆਨ, ਜਿਹਨੂੰ ਚਾਨਣ ਨੂੰ ਕਹਿੰਦੇ ਨੇ ਗਿਆਨ, ਕਹਿੰਦੇ ਜੇ ਤੇਰੇ ਹਿਰਦੇ ਵਿੱਚ ਚਾਨਣ ਕਰ ਸਕਦੇ ਨੇ ਤਾਂ ਗੁਰੂ ਸਾਹਿਬ ਕਰ ਸਕਦੇ। ਜਿਹੜੀ ਰੋਸ਼ਨੀ ਹੈ ਹਜ਼ਾਰਾਂ ਸੂਰਜਾਂ ਦੀ, ਉਹ ਤੇਰੇ ਹਿਰਦੇ ਤੱਕ ਨਹੀਂ ਪਹੁੰਚ ਸਕਦੀ। ਕਹਿੰਦੇ ਗੁਰੂ ਤੋਂ ਹਜ਼ਾਰਾਂ ਸੂਰਜ ਵੀ ਜੇ ਮਿਲ ਜਾਣ ਤਾਂ ਵੀ ਗੁਰੂ ਦੀ ਬਰਾਬਰੀ ਨਹੀਂ ਕਰ ਸਕਦੇ। ਤੇ ਕਹਿੰਦੇ ਨੇ ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਏਦਾਂ ਪ੍ਰਕਾਸ਼ ਹੋਇਆ, ਦੌਲਤਾਂ ਦਾਈ ਨੇ ਆ ਕੇ ਦੱਸਿਆ ਕਿ ਜਿਵੇਂ ਬਹੁਤ ਰੋਸ਼ਨੀ ਹੋ ਗਈ ਹੋਵੇ, ਤੇ ਅੱਠ ਭੁਜਾਵਾਂ ਦੀਵਾ ਜਿਹੜਾ ਸੀ ਉਹ ਵੀ ਮਾਤ ਪੈ ਗਿਆ, ਉਹਦੀ ਰੋਸ਼ਨੀ ਵੀ ਮਾਤ ਪੈ ਗਈ। ਤੇ ਗੁਰਮੁਖ ਪਿਆਰਿਓ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਜਦੋਂ ਅਵਤਾਰ ਹੋਇਆ, ਇਹ ਤਲਵੰਡੀ ਨਗਰ ਦੇ ਵਿੱਚ ਤਲਵੰਡੀ ਦੋ ਨੇ, ਇੱਕ ਤਲਵੰਡੀ ਆਪਣੇ ਪੰਜਾਬ ਦੇ ਵਿੱਚ ਹੈ, ਇੰਡੀਆ ਦੇ ਵਿੱਚ ਹੈ, ਭਾਰਤ ਦੇ ਵਿੱਚ ਹੈ, ਤੇ ਇੱਕ ਪਾਕਿਸਤਾਨ ਦੇ ਵਿੱਚ ਹੈ। ਇਹ ਜੋ ਤਲਵੰਡੀ ਹੈ ਇਹ ਪਾਕਿਸਤਾਨ ਦੇ ਵਿੱਚ ਹੈ, ਜਿਹਨੂੰ ਨਨਕਾਣਾ ਸਾਹਿਬ ਆਖਦੇ ਨੇ। ਤੇ ਸਤਿਗੁਰਾਂ ਦਾ ਜਨਮ ਸਥਾਨ ਪਾਕਿਸਤਾਨ ਦੇ ਵਿੱਚ ਹੋਇਆ, ਪਰ ਉਦੋਂ ਪਾਕਿਸਤਾਨ ਨਹੀਂ ਸੀ ਬਣਿਆ ਜਦੋਂ ਸਤਿਗੁਰਾਂ ਦਾ ਅਵਤਾਰ ਹੋਇਆ ਸੀ। ਉਦੋਂ ਪੰਜਾਬ ਸਾਰਾ ਇੱਕ ਸੀ, ਉਦੋਂ ਕੇਵਲ ਪੰਜਾਬ ਕਿਹਾ ਜਾਂਦਾ ਸੀ। ਹੁਣ ਪਾਕਿਸਤਾਨ ਆਪਾਂ ਆਖਦੇ ਹਾਂ। ਰਾਏ ਭੋਏ ਦੀ ਤਲਵੰਡੀ, ਇੱਕ ਸਾਬੋ ਕੀ ਤਲਵੰਡੀ ਜੋ ਆਪਣੇ ਪੰਜਾਬ ਦੇ ਵਿੱਚ ਤਖਤ ਹੈ, ਸਾਬੋ ਕੀ ਤਲਵੰਡੀ। ਤੇ ਇਹ ਜੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਹੋਇਆ, ਇਹ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਆਖਦੇ ਆ, ਉੱਥੇ ਸਤਿਗੁਰਾਂ ਦਾ ਅਵਤਾਰ ਹੋਇਆ।
ਤੇ ਜਦੋਂ ਥੋੜਾ ਦਿਨ ਚੜ੍ਹਿਆ, ਦਿਨ ਚੜ੍ਹਦਿਆਂ ਸਾਰ ਪਹਿਲਾਂ ਇਹ ਰੀਤਾਂ ਸਨ, ਪਹਿਲਾਂ ਇਹ ਰਿਵਾਜ ਸਨ ਕਿ ਜਾ ਕੇ ਪੰਡਤ ਨੂੰ ਬੁਲਾ ਕੇ ਲੈ ਕੇ ਆਉਣਾ ਤੇ ਪੱਤਰੀ ਬਣਾਉਣੀ। ਤੇ ਗੁਰਮੁਖ ਪਿਆਰੇ ਮਹਿਤਾ ਕਾਲੂ ਜੀ ਉਹ ਰੀਤਾਂ ਦੇ ਅਨੁਸਾਰ ਜੋ ਉਹਨਾਂ ਦਾ ਪੰਡਤ ਸੀ, ਦੱਸਿਆ ਜਾਂਦਾ ਪੰਡਤ ਹਰਦਿਆਲ ਉਹਦਾ ਨਾਮ ਲਿਖਿਆ। ਪੰਡਤ ਹਰਦਿਆਲ ਜੀ ਕੋਲ ਮਹਿਤਾ ਕਲਿਆਣ ਦਾਸ ਜੀ ਜਦੋਂ ਥੋੜਾ ਜਿਹਾ ਮੂੰਹ ਹਨੇਰਾ ਜਿਹਾ ਦਿਨ ਜਿਹਾ ਚੜ੍ਹਿਆ ਤਾਂ ਭੱਜੇ ਗਏ ਉਹਦੇ ਘਰ ਜਾ ਕੇ ਬੂਹਾ ਖੜਕਾਇਆ। ਆਖਣ ਲੱਗੇ, ਪੰਡਤ ਜੀ ਸਾਡੇ ਘਰ ਪੁੱਤਰ ਨੇ ਜਨਮ ਲਿਆ ਹੈ, ਆਪ ਕਿਰਪਾ ਕਰਕੇ ਆਓ ਤੇ ਉਹਦਾ ਵੇਖ ਕੇ ਨਾ ਚਿੰਨ੍ਹ ਚੱਕਰ ਆਪਣੀ ਜਿਹੜੀ ਵਿਦਤਾ ਹੈ, ਇਹ, ਇਹ ਇੱਕ ਵਿਦਿਆ ਹੈ ਜੋ ਆਪਾਂ ਇੱਕ ਹੁੰਦਾ ਨਜੂਮੀਆਂ ਤੇ ਇੱਕ ਹੁੰਦਾ ਜੋਤਸ਼ੀ। ਜਿਹੜੀ ਜੋਤਿਸ਼ ਹੈ ਨਾ, ਇਹ ਵੀ ਇੱਕ ਵਿਦਿਆ ਹੈ। ਕਹਿੰਦੇ ਜੋਤਿਸ਼ ਵਿਦਿਆ ਲਾ ਕੇ ਦੱਸੋ ਵੀ ਜਿਹੜਾ ਸਾਡੇ ਘਰ ਪੁੱਤਰ ਹੋਇਆ ਤੇ ਨਾਲੇ ਤੇ ਇਹ ਦੱਸੋ ਵੀ ਉਹਦਾ ਨਾਂ ਕੀ ਰੱਖੀਏ, ਤੇ ਨਾਲ ਇਹ ਦੱਸੋ ਵੀ ਸਭ ਠੀਕ ਠਾਕ ਹੈ, ਵੀ ਸ਼ੁਭ ਮਹੂਰਤ ਹੈ। ਤਾਂ ਪੰਡਤ ਜੀ ਗੁਰਮੁਖ ਪਿਆਰਿਓ ਪੰਡਤ ਹਰਦਿਆਲ ਜੀ ਦਿਨ ਚੜ੍ਹੇ ਆਪਣੀ ਪੱਤਰੀ ਲੈ ਕੇ ਆਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ। ਤੇ ਗੁਰਮੁਖ ਪਿਆਰਿਓ ਜਦੋਂ ਸਾਰਾ ਕੁਝ ਪੁੱਛਿਆ ਕਿਹੜੇ ਸਮੇਂ ਜਨਮ ਹੋਇਆ, ਕਹਿੰਦੇ ਫਲਾਣੇ ਟਾਈਮ ਜਨਮ ਹੋਇਆ ਹੈ, ਇੱਕ ਪਹਿਰ ਬਾਕੀ ਰਹਿੰਦਾ ਸੀ, ਅੰਮ੍ਰਿਤ ਵੇਲਾ ਸੀ, ਪੂਰਨਮਾਸੀ ਵਾਲਾ ਦਿਨ ਹੈ। ਤਾਂ ਇਹ ਸਾਰਾ ਕੁਝ ਵੇਖ ਕੇ, ਸਮਾਂ ਵੇਖ ਕੇ, ਮਹੂਰਤ ਵੇਖ ਕੇ ਪੰਡਤ ਹਰਦਿਆਲ ਜੀ ਕਹਿੰਦੇ ਕਹਿੰਦੇ ਇਹੋ ਜਿਹੇ ਸਮੇਂ ਦੇ ਵਿੱਚ ਤੇ ਕੋਈ ਮਹਾਂਪੁਰਖ ਪੈਦਾ ਹੁੰਦਾ ਹੈ। ਆਖੋ ਸਤਨਾਮ। ਜੋ ਤੁਸੀਂ ਸਮਾਂ ਦੱਸਿਆ ਇਸ ਸਮੇਂ ਦੇ ਵਿੱਚ ਤੇ ਕੋਈ ਵਲੀ ਅੱਲਾ ਜੋ ਪਰਮਾਤਮਾ ਵਾਹਿਗੁਰੂ ਆਪ ਆਪਣੇ ਪਿਆਰੇ ਨੂੰ ਭੇਜਦਾ ਹੈ, ਜਦ ਕੋਈ ਬਹੁਤ ਕਮਾਈ ਵਾਲਾ ਜਿਹੜਾ ਹੈ ਉਹ ਅਵਤਾਰ ਧਾਰਨ ਕਰਦਾ ਹੈ, ਔਰ ਜਾਂ ਕੋਈ ਇਸ ਵਕਤ ਕੋਈ ਯੋਗੀ ਜਪੀ ਤਪੀ ਕੋਈ ਐਸਾ ਕੋਈ ਅਵਤਾਰ ਧਾਰਨ ਕਰਦਾ ਜਾਂ ਕੋਈ ਚੱਕਰਵਰਤੀ ਰਾਜਾ ਹੋਵੇ, ਤੇ ਮੈਨੂੰ ਦਰਸ਼ਨ ਕਰਾਓ, ਬੱਚੇ ਦੇ ਬਾਲਕ ਦੇ ਦਰਸ਼ਨ ਕਰਾਓ। ਤੇ ਗੁਰਮੁਖ ਪਿਆਰਿਓ, ਦੌਲਤਾਂ ਦਾਈ ਆਪਣੇ ਹੱਥਾਂ ਤੇ ਚੁੱਕ ਕੇ ਲੈ ਕੇ ਆਏ ਸਤਿਗੁਰੂ ਜੀ ਨੂੰ, ਸਤਿਗੁਰਾਂ ਦੇ ਦਰਸ਼ਨ ਕਰਾਏ। ਤੇ ਸਤਿਗੁਰਾਂ ਦੇ ਦੀਦਾਰੇ ਕਰਕੇ ਗੁਰਮੁਖ ਪਿਆਰਿਓ ਪੰਡਤ ਹਰਦਿਆਲ ਜੀ ਵਾਰ-ਵਾਰ ਨਮਸਕਾਰਾਂ ਕਰਨ ਲੱਗੇ। ਵੇਖਣ ਸਾਰ ਹੀ ਉਹਨਾਂ ਦੇ ਮੱਥੇ ਤੋਂ, ਉਹਨਾਂ ਦੇ ਪੈਰਾਂ ਦੇ ਜੋ ਉਹਨਾਂ ਦੀ ਵਿਦਤਾ ਸੀ, ਜੋ ਉਹਨਾਂ ਦੀ ਵਿੱਦਿਆ ਦੱਸਦੀ ਸੀ, ਜੋ ਵਿੱਦਿਆ ਉਹਦੇ ਮੁਤਾਬਕ ਉਹ ਤਾਂ ਕਰਕੇ ਸੀਸ ਨਿਵਾਇਆ। ਆਖਿਆ, ਕਲਿਆਣ ਦਾਸ ਜੀ, ਤੁਹਾਡੇ ਘਰ ਤੇ ਇਹ ਪੁੱਤਰ ਨਹੀਂ, ਇਹ ਤਾਂ ਕੋਈ ਅਵਤਾਰ ਪੈਦਾ ਹੋਇਆ। ਆਖੋ ਸਤਿਨਾਮ। ਤੇ ਗੁਰਮੁਖ ਪਿਆਰੇ ਜਦੋਂ ਇਹ ਬਚਨ ਕੀਤੇ ਤੇ ਮਹਿਤਾ ਕਲਿਆਣ ਦਾਸ ਜੀ ਬਹੁਤ ਖੁਸ਼ ਹੋਏ ਵੀ ਸਾਡੇ ਘਰ ਕੋਈ ਐਸੀ ਰੂਹ ਆਈ ਹੈ, ਕੋਈ ਐਸਾ ਐਸੀ ਰੂਹ ਪਰਮਾਤਮਾ ਵੱਲੋਂ ਆਈ ਹੈ ਕਿ ਇਹ ਪੰਡਤ ਹਰਦਿਆਲ ਆਖਦਾ ਹੈ ਕਿ ਇਹ ਕੋਈ ਬਹੁਤ ਜਾਂ ਤੇ ਚੱਕਰਵਰਤੀ ਕੋਈ ਰਾਜਾ ਬਣੇਗਾ ਤੇ ਜਾਂ ਇਹ ਕੋਈ ਅਵਤਾਰੀ ਪੁਰਸ਼ ਹੈ। ਤੇ ਗੁਰਮੁਖ ਪਿਆਰਿਓ ਸ਼ੁਭ ਮਹੂਰਤ ਵੇਖ ਕੇ, ਸਾਰੀ ਗੱਲਬਾਤ ਵੇਖ ਕੇ ਤੇ ਪੰਡਤ ਹਰਦਿਆਲ ਜੀ ਨੇ ਤੇਰ੍ਹਵੇਂ ਦਿਨ ਨਾਂ ਰੱਖਿਆ। ਤੇ ਗੁਰਮੁਖ ਪਿਆਰਿਓ ਜਦੋਂ ਤੇਰ੍ਹਵੇਂ ਦਿਨ ਕਹਿੰਦੇ ਨਾਂ ਰੱਖਿਆ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਨਾਮ ਰੱਖਿਆ ਨਾਨਕ। ਤੇ ਜਦੋਂ ਨਾਨਕ ਨਾਮ ਇਹ ਪੰਡਤ ਨੇ ਰੱਖਿਆ ਸੀ, ਆਪਣੀ ਪੱਤਰੀ ਵੇਖ ਕੇ ਸਾਰਾ ਕੁਝ ਲਗਨ ਮਹੂਰਤ ਵੇਖ ਕੇ ਉਹਨੇ ਨਾਮ ਰੱਖਿਆ ਨਾਨਕ। ਉਹ ਕਹਿੰਦੇ ਇਹ ਇਹ ਨਾਮ ਤੇ ਨਾ ਹਿੰਦੂਆਂ ਵਿੱਚ ਮਿਲਦਾ ਤੇ ਨਾ ਮੁਸਲਮਾਨਾਂ ਦੇ ਵਿੱਚ ਮਿਲਦਾ। ਪੰਡਤ ਜੀ ਕੋਈ ਹੋਰ ਨਾਮ ਰੱਖ ਦਿਓ, ਇਹ ਨਾ ਤੇ ਹਿੰਦੂਆਂ ਦਾ ਨਾਮ ਹੈ, ਨਾ ਇਹ ਔਰ ਮੁਸਲਮਾਨਾਂ ਦਾ ਨਾਮ ਹੈ। ਆਪਾਂ ਹਿੰਦੂ ਖੱਤਰੀ ਹਾਂ ਤੇ ਆਪਣੀ ਜਾਤੀ ਦਾ ਨਾਮ ਰੱਖੋ। ਤੇ ਗੁਰਮੁਖ ਪਿਆਰੋ ਪੰਡਤ ਹਰਦਿਆਲ ਜੀ ਨੇ ਫਿਰ ਅਗਲਾ ਵਚਨ ਕੀਤਾ, ਕਹਿੰਦੇ ਇਹ ਹਿੰਦੂ ਅਤੇ ਮੁਸਲਮਾਨਾਂ ਦੇ ਦੋਵਾਂ ਦੇ ਸਾਂਝੇ ਹੋਣਗੇ। ਆਖੋ ਸਤਿਨਾਮ। ਤੇ ਗੁਰਮੁਖ ਪਿਆਰਿਓ ਅੱਜ ਅਗਲੀਆਂ ਕਥਾਵਾਂ ਵਿੱਚ ਆਪ ਜੀ ਸਰਵਣ ਕਰੋਗੇ ਕਿ ਅੱਜ ਮੱਕੇ ਮਦੀਨੇ ਵਾਲੇ ਵੀ ਗੁਰਮੁਖ ਪਿਆਰਿਓ ਗੁਰੂ ਨਾਨਕ ਪਾਤਸ਼ਾਹ ਜੀ ਦੀ ਅੱਜ ਪੂਜਾ ਕਰਦੇ ਨੇ, ਉੱਥੇ ਵੀ ਸਤਿਗੁਰਾਂ ਦਾ ਸਥਾਨ ਬਣਿਆ ਮੱਕੇ ਮਦੀਨੇ।
ਤੇ ਜੇ ਹਰਿਦੁਆਰ ਗੱਲ ਕਰੀਏ ਕਿ ਹਰਿਦੁਆਰ ਹਿੰਦੂਆਂ ਦਾ ਸਭ ਤੋਂ ਵੱਡਾ ਸਥਾਨ ਹੈ, ਤੇ ਗੁਰਮੁਖ ਪਿਆਰਿਓ ਹਰਿਦੁਆਰ ਦੇ ਵਿੱਚ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਉੱਥੇ ਵੀ ਅਸਥਾਨ ਬਣੇ ਨੇ ਤੇ ਉੱਥੇ ਵੀ ਉਹਨਾਂ ਦੀ ਪੂਜਾ ਕਰਨ ਵਾਲੇ, ਉਹਨਾਂ ਨੂੰ ਮੰਨਣ ਵਾਲੇ ਹਿੰਦੂ ਵੀ ਬਹੁਤ ਨੇ। ਸੋ ਹਿੰਦੂ ਤੇ ਮੁਸਲਮਾਨਾਂ ਦੇ ਸਾਂਝੇ ਗੁਰੂ ਬਣੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ। ਤਾਂ ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜਦੋਂ ਥੋੜੇ ਵੱਡੇ ਹੋਏ ਤੇ ਗੁਰਮੁਖ ਪਿਆਰਿਓ ਸਤਿਗੁਰੂ ਪਾਤਸ਼ਾਹ ਮਹਾਰਾਜ ਬਾਹਰ ਗਲੀਆਂ ਦੇ ਵਿੱਚ ਖੇਡਦੇ ਨੇ। ਆਪਣੇ ਹਾਣ ਦੇ ਜੋ ਬੱਚੇ ਸਨ, ਛੋਟੇ ਛੋਟੇ ਬੱਚੇ ਆਪਣੇ ਹਾਣ ਦੇ, ਤੇ ਗੁਰਮੁਖ ਪਿਆਰਿਓ ਉਹਨਾਂ ਨੂੰ ਨਾਲ ਲੈ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਰੋਜ਼ ਖੇਡਦੇ ਨੇ। ਤੇ ਬੱਚੇ ਵੀ ਜਿੰਨਾ ਚਿਰ ਗੁਰੂ ਨਾਨਕ ਪਾਤਸ਼ਾਹ ਜੀ ਨਹੀਂ ਸਨ ਆਉਂਦੇ, ਓਨਾ ਚਿਰ ਉਹ ਗੁਰਮੁਖ ਪਿਆਰਿਓ ਖੇਡ ਨੂੰ ਚਾਲੂ ਨਹੀਂ ਸੀ ਕਰਦੇ। ਤੇ ਉਦੋਂ ਖੇਡਣਾ ਸ਼ੁਰੂ ਕਰਦੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਆ ਜਾਂਦੇ। ਬੱਚੇ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਮੁਰੀਦ ਬਣ ਗਏ। ਤੇ ਗੁਰਮੁਖ ਪਿਆਰਿਓ ਆਪਣੇ ਹਾਣੀਆਂ ਦੇ ਨਾਲ ਖੇਡਦੇ ਤੇ ਜਿਹੜੇ ਆਪਣੇ ਹਾਣੀ ਸਨ ਉਹ ਬੱਚੇ ਗੁਰਮੁਖ ਪਿਆਰਿਓ ਤਾਂ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਵੱਧ ਧਿਆਨ ਕਰਦੇ ਸਨ। ਇੱਕ ਤੇ ਉਹ ਘਰ ਦੇ ਵਿੱਚੋਂ ਕੋਈ ਨਾ ਕੋਈ ਚੀਜ਼ ਜ਼ਰੂਰ ਲੈ ਕੇ ਆਉਂਦੇ ਖਾਣ ਵਾਸਤੇ, ਛਕਣ ਵਾਸਤੇ, ਉਹ ਸਾਰੇ ਬੱਚਿਆਂ ਦੇ ਵਿੱਚ ਵੰਡ ਦਿੰਦੇ। ਤੇ ਤਾਂ ਕਰਕੇ ਬੱਚਿਆਂ ਦਾ ਜਿਹੜਾ ਧਿਆਨ ਸੀ ਕੁਛ ਤੇ ਉਹਦੇ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਵੱਲ ਰਹਿੰਦਾ। ਤੇ ਦੂਸਰਾ ਬੱਚਿਆਂ ਨੂੰ ਇਸ ਤਰ੍ਹਾਂ ਗੁਰਮੁਖ ਪਿਆਰਿਓ ਜਿਵੇਂ ਆਪਾਂ ਸਤਸੰਗਤ ਕਰਦੇ ਹਾਂ, ਇਸ ਤਰ੍ਹਾਂ ਬਹਾ ਕੇ ਤੇ ਉਹਨਾਂ ਨੂੰ ਨਾਮ ਜਪਾਉਂਦੇ, ਉਹਨਾਂ ਨੂੰ ਨਾਮ ਜਪਣ ਦੀਆਂ ਗੱਲਾਂ ਦੱਸਦੇ। ਇਸ ਤਰ੍ਹਾਂ ਉਹ ਚੰਗੀਆਂ ਗੱਲਾਂ ਦੱਸ ਕੇ ਤੇ ਬੱਚਿਆਂ ਦੇ ਮਨਮੋਹਨ ਬਣ ਗਏ। ਹੁਣ ਅਗਲੀ ਕਥਾ ਦੇ ਵਿੱਚ ਸਰਵਣ ਕਰੋ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਪੰਜ ਸਾਲਾਂ ਦੇ ਹੋ ਗਏ, ਤਾਂ ਪੰਜ ਸਾਲਾਂ ਦੇ ਸਤਿਗੁਰੂ ਪਾਤਸ਼ਾਹ ਜੀ ਹੋਏ ਤੇ ਪਾਂਧੇ ਦੇ ਕੋਲ ਪੜ੍ਹਨ ਵਾਸਤੇ ਭੇਜ ਦਿੱਤਾ। ਪਾਂਧੇ ਦੇ ਕੋਲ ਜਾ ਕੇ ਛੱਡ ਕੇ ਆਏ ਮਹਿਤਾ ਕਲਿਆਣ ਦਾਸ ਜੀ। ਪਾਂਧਾ ਜੀ ਨੂੰ ਆਖਿਆ ਕਿ ਚੰਗੀ ਤਰ੍ਹਾਂ ਇਹਨੂੰ ਵਿੱਦਿਆ ਸਿਖਾ ਦਿਓ, ਚੰਗੀ ਤਰ੍ਹਾਂ ਇਹਨੂੰ ਪੜ੍ਹਾ ਦਿਓ, ਅਗਲੀ ਕਥਾ ਆ ਰਹੀ ਹੈ। ਤੇ ਗੁਰਮੁਖ ਪਿਆਰਿਓ ਪਾਂਧੇ ਨੇ ਜਦੋਂ ਵੇਖਿਆ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਪੜ੍ਹਾਉਣਾ ਸ਼ੁਰੂ ਹੀ ਕੀਤਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੁਝ ਐਸੀਆਂ ਗੱਲਾਂ ਕਰ ਦਿੱਤੀਆਂ ਜਿਹਦੇ ਕਰਕੇ ਪਾਂਧੇ ਨੇ ਹੱਥ ਜੋੜ ਕੇ ਨਮਸਕਾਰ ਕੀਤੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ। ਇਹ ਅਗਲੀ ਕਥਾ ਹੈ, ਰਹਿੰਦੀਆਂ ਕਥਾਵਾਂ ਸਰਵਣ ਕਰਕੇ ਜੀਵਨ ਸਫਲਾ ਕਰੋ। ਧੰਨਵਾਦ। ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਪਹੁੰਚ ਕੇ ਆਪੋ ਆਪਣੀਆਂ ਹਾਜ਼ਰੀਆਂ ਲਵਾਈਆਂ ਨੇ। ਆਓ, ਸਮਾਂ ਹੋ ਗਿਆ ਹੈ ਅਰਦਾਸ ਬੇਨਤੀ ਦਾ, ਸਾਰੀਆਂ ਸੰਗਤਾਂ ਅਰਦਾਸ ਸ਼ਾਮਲ ਹੋਵੋ, ਹਾਜ਼ਰੀਆਂ ਲਵਾਓ ਤੇ ਆਪਣਾ ਜੀਵਨ ਸਫਲਾ ਕਰੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।